ਸੋਧ ਬਿੱਲ ਇੱਕ ਸੌ ਇਕੱਤੀ ਦੇ ਵਿੱਚ ਕਹਿੰਦੇ ਐ ਵੀ ਚੰਡੀਗੜ੍ਹ ਨੂੰ ਹਮੇਸ਼ਾ ਲਈ ਕੇਂਦਰ ਆਪਣੇ ਹੱਥਾਂ ਦੇ ਵਿੱਚ ਲੈ ਲਏਗਾ ਤੇ ਪੰਜਾਬ ਦੇ ਹੱਥ ਸਿਰਫ ਠੂਠਾ ਰਹਿ ਜਾਏਗਾ। ਪੰਜਾਬ ਉੱਥੇ ਇੱਕ ਲੜਾਈ ਲੜਨ ਜੋਗਾ ਵੀ ਨਹੀਂ ਰਹਿਣਾ। ਹੁਣ ਤਾਂ ਅਸੀਂ ਕਹਿੰਦੇ ਆ ਨਾ ਵੀ ਚੰਡੀਗੜ੍ਹ ਤੋਂ ਸਾਡੇ ਤੋਂ ਹੱਕ ਖੋਹੇ ਜਾ ਰਹੇ ਐ, ਚੰਡੀਗੜ੍ਹ ਕਿਰਦਾ ਜਾ ਰਿਹਾ ਹੈ ਸਾਡੇ ਹੱਥੋਂ। ਫਿਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਉਹ ਪੂਰਨ ਤੌਰ ਤੇ ਜਿਵੇਂ ਦਿੱਲੀ ਹੈ ਜਾਂ ਅੰਡੇਮਾਨ ਨਿਕੋਬਾਰ ਹੈ ਜਾਂ ਬਾਕੀ ਹੋਰ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਜਿਨ੍ਹਾਂ ਦੇ ਉੱਤੇ ਪੂਰਨ ਤੌਰ ਤੇ ਗਵਰਨਰ ਰਾਜ ਹੈ, ਉਸ ਤਰੀਕੇ ਨਾਲ ਚੰਡੀਗੜ੍ਹ ਨੂੰ ਵੀ ਖੋਹ ਲਿਆ ਜਾਏਗਾ। ਇਹ ਇੱਕ ਸੌ ਇਕੱਤੀ ਨੰਬਰ ਜਿਹੜਾ ਹੁਣ ਸੋਧ ਬਿੱਲ ਪੇਸ਼ ਕਰਨਾ ਹੈ, ਉਹਦੇ ਵਿੱਚ ਇਹ ਅਮੈਂਡਮੈਂਟ ਦਿੱਤੀ ਜਾ ਰਹੀ ਹੈ। ਹੁਣ ਅਸਲ ਦੇ ਵਿੱਚ ਇਹ ਹੈ ਕੀ ਹੈ, ਕਿਵੇਂ ਕੰਮ ਕਰੇਗੀ, ਹੁਣ ਤੱਕ ਕਿਵੇਂ ਚੱਲਦਾ ਸੀ, ਚੰਡੀਗੜ੍ਹ ਦਾ ਇਹ ਨਵਾਂ ਕੀ ਰਫੜ ਹੈ, ਸਾਰੇ ਜਿਹੜੇ ਰਾਜਨੀਤਿਕ ਲੋਕ ਹੈ ਉਹ ਕਿਉਂ ਪੱਬਾਂ ਭਾਰ ਹੋਏ ਪਏ ਹੈ ਚੰਡੀਗੜ੍ਹ ਨੂੰ ਲੈ ਕੇ, ਮੈਂ ਤੁਹਾਨੂੰ ਕਲਾਜ਼ ਬਾਏ ਕਲਾਜ਼ ਕੱਲੀ ਕੱਲੀ ਗੱਲ ਖੋਲ ਕੇ ਦੱਸੂਗਾ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਹੁਣ ਆਪਾਂ ਗੱਲ ਕਰਦੇ ਹਾਂ ਮੁੱਦੇ ਦੀ। ਸਭ ਤੋਂ ਪਹਿਲਾਂ ਸਾਨੂੰ ਹਿਸਟਰੀ ਦੇ ਵਿੱਚ ਜਾਣਾ ਪਏਗਾ ਵੀ ਚੰਡੀਗੜ੍ਹ ਬਣਾਇਆ ਕਿਉਂ ਸੀ ਤੇ ਕਿਹਦੇ ਵਾਸਤੇ ਬਣਾਇਆ ਸੀ। ਦੇਖੋ, ਪੰਜਾਬ ਦੀ ਉੱਨੀ ਸੌ ਸੰਤਾਲੀ ਪਾਰਟੀਸ਼ਨ ਤੋਂ ਪਹਿਲਾਂ ਜਿਹੜੀ ਰਾਜਧਾਨੀ ਸੀ ਉਹ ਲਾਹੌਰ ਸੀਗੀ, ਜਿਹੜੀ ਮਹਾਰਾਜੇ ਰਣਜੀਤ ਸਿੰਘ ਦੇ ਵੇਲੇ ਵੀ ਸੀ। ਇਹ ਸਾਡੀ ਤਰਾਸਦੀ ਹੈ ਕਿ ਸਾਨੂੰ ਉਹ ਪਾਕਿਸਤਾਨ ਦੇ ਵਿੱਚ ਪਾਰਟੀਸ਼ਨ ਵੇਲੇ ਛੱਡਣੀ ਪਈ। ਉਸ ਤੋਂ ਬਾਅਦ ਜਿਹੜਾ ਉੱਨੀ ਸੌ ਸੰਤਾਲੀ ਤੋਂ ਬਾਅਦ ਵਾਲਾ ਪੰਜਾਬ ਸੀ, ਇਸ ਪੰਜਾਬ ਦੇ ਵਾਸਤੇ ਹੁਣ ਇੱਕ ਨਵੀਂ ਰਾਜਧਾਨੀ ਚਾਹੀਦੀ ਸੀ। ਸੰਨ ਉੱਨੀ ਸੌ ਤਰਵੰਜਾ ਦੇ ਵਿੱਚ ਚੰਡੀਗੜ੍ਹ ਬਣਾਇਆ ਗਿਆ ਸਪੈਸ਼ਲ ਪੰਜਾਬ ਵਾਸਤੇ, ਉਹਦੀ ਇੱਕ ਰਾਜਧਾਨੀ ਬਣਾਉਣ ਵਾਸਤੇ। ਉਸ ਵੇਲੇ ਤੱਕ ਹਰਿਆਣਾ ਐਗਜ਼ਿਸਟ ਵੀ ਨਹੀਂ ਸੀ ਕਰਦਾ ਕਿਤੇ। ਸੋ ਚੰਡੀਗੜ੍ਹ ਨੂੰ ਪੂਰਨ ਤੌਰ ਤੇ ਪੰਜਾਬ ਵਾਸਤੇ ਬਣਾਇਆ ਗਿਆ ਸੀ। ਪੰਜਾਬ ਦੇ ਪਿੰਡਾਂ ਦੀ ਜ਼ਮੀਨਾਂ ਨੂੰ ਉਜਾੜ ਕੇ, ਉਹਨਾਂ ਪਿੰਡਾਂ ਨੂੰ ਖਤਮ ਕਰਕੇ ਤਕਰੀਬਨ ਇਕੱਤੀ ਬੱਤੀ ਪਿੰਡਾਂ ਨੂੰ ਉਜਾੜਿਆ ਗਿਆ, ਫਿਰ ਚੰਡੀਗੜ੍ਹ ਬਣਿਆ। ਉੱਥੇ ਪੈਸਾ ਸਾਰਾ ਜਿਹੜਾ ਉਹ ਪੰਜਾਬ ਦਾ ਲੱਗਿਆ। ਉੱਥੇ ਦੀ ਜਿਹੜੀ ਅਫਸਰਸ਼ਾਹੀ ਸੀਗੀ ਉਹ ਪੰਜਾਬ ਦੀ ਕੰਮ ਕਰਦੀ ਸੀ। ਸਾਰੀ ਦਾਰਮਦਾਰ ਜਿਹੜੀ ਹੈ ਚੰਡੀਗੜ੍ਹ ਦੀ, ਉਹ ਉੱਨੀ ਸੌ ਤਰਵੰਜਾ ਤੋਂ ਲੈ ਕੇ ਸੰਨ ਉੱਨੀ ਸੌ ਛਿਆਹਠ ਤੱਕ ਪੰਜਾਬ ਦੀ ਹੀ ਰਹੀ ਹੈ। ਹੁਣ ਸੰਨ ਉੱਨੀ ਸੌ ਛਿਆਹਠ ਦੇ ਵਿੱਚ ਜਾ ਕੇ ਹਰਿਆਣਾ ਸਾਡੇ ਤੋਂ ਸਪਲਿਟ ਹੋ ਜਾਂਦਾ ਹੈ, ਅਲੱਗ ਹੋ ਜਾਂਦਾ ਹੈ। ਹੁਣ ਰੌਲਾ ਪੈ ਜਾਂਦਾ ਹੈ, ਹਰਿਆਣਾ ਖਿੱਚੋਤਾਣ ਕਰਦਾ ਹੈ ਵੀ ਚੰਡੀਗੜ੍ਹ ਸਾਡਾ ਹੈ, ਪੰਜਾਬ ਖਿੱਚੋਤਾਣ ਕਰਦਾ ਹੈ ਵੀ ਇੱਥੇ ਸਾਡਾ ਹੱਕ ਹੈ, ਜਿਹੜਾ ਕਿ ਹੈ ਵੀ ਹੈ। ਪਰ ਹੁਣ ਇਹਦਾ ਇੱਕ ਨਵਾਂ ਸ਼ਰੀਕ ਪੈਦਾ ਹੋ ਗਿਆ ਹਰਿਆਣਾ ਚੰਡੀਗੜ੍ਹ ਨੂੰ ਲੈਣ ਵਾਸਤੇ। ਤਾਂ ਉਸ ਵੇਲੇ ਦੀ ਸੈਂਟਰ ਸਰਕਾਰ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਇਹ ਸੋਲੂਸ਼ਨ ਦਿੱਤਾ ਕਿ ਚੰਡੀਗੜ੍ਹ ਨੂੰ ਟੈਂਪਰੇਰੀ ਤੌਰ ਤੇ ਯੂਟੀ ਬਣਾ ਦਿੱਤਾ ਜਾਏ, ਯੂਨੀਅਨ ਟੈਰੀਟਰੀ ਬਣਾ ਦਿਓ, ਇਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿਓ ਤੇ ਦੋਹੇ ਰਾਜਾਂ ਦੀ ਸਾਂਝੀ ਰਾਜਧਾਨੀ ਸ਼ੇਅਰਡ ਕੈਪੀਟਲ ਬਣਾ ਦਿਓ। ਪਰ ਉੱਥੇ ਇਹ ਵੀ ਕਿਹਾ ਗਿਆ ਕਿ ਕੁਝ ਸਮਾਂ ਪਾ ਕੇ ਬਾਅਦ ਦੇ ਵਿੱਚ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੱਤਾ ਜਾਏਗਾ। ਇਹ ਕੋਈ ਵਰਬਲੀ ਗੱਲ ਨਹੀਂ ਸੀ, ਕੋਈ ਹਵਾ ਹਵਾਈ ਚ ਕੀਤੀ ਗਈ ਗੱਲ ਨਹੀਂ ਸੀ। ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਪੰਜਾਬ ਐਕਟ ਲਿਖਿਆ ਗਿਆ ਸੀ, ਉਹਦੇ ਵਿੱਚ ਰਿਟਨ ਸਟੇਟਮੈਂਟ ਹੈ ਇਹ ਬਕਾਇਦਾ ਉਸ ਵੇਲੇ ਦੀ ਗਵਰਨਮੈਂਟ ਦੀ ਕਿ ਚੰਡੀਗੜ੍ਹ ਕੁਝ ਸਮਾਂ ਪਾ ਕੇ ਬਾਅਦ ਦੇ ਵਿੱਚ ਜਦੋਂ ਹਰਿਆਣਾ ਆਪਣੀ ਕੋਈ ਰਾਜਧਾਨੀ ਬਣਾ ਲਏਗਾ, ਉਹ ਚੰਡੀਗੜ੍ਹ ਪੂਰਨ ਤੌਰ ਤੇ ਪੰਜਾਬ ਨੂੰ ਮਿਲ ਜਾਏਗਾ। ਹੁਣ ਇਹ ਕਾਟੋ ਕਲੇਸ਼ ਚੱਲਦਾ ਰਿਹਾ। ਹਰਿਆਣਾ ਕਹਿੰਦਾ ਸੀ ਚੰਡੀਗੜ੍ਹ ਸਾਡਾ ਹੈ, ਪੰਜਾਬ ਕਹਿੰਦਾ ਸੀ ਸਾਡਾ ਹੈ। ਉੱਨੀ ਸੌ ਪਚਾਸੀ ਦੇ ਵਿੱਚ ਜਾ ਕੇ ਨਾ ਜਦੋਂ ਪੰਜਾਬ ਨੇ ਬਾਰ-ਬਾਰ ਆਪਣਾ ਅਧਿਕਾਰ ਚੰਡੀਗੜ੍ਹ ਤੇ ਕਰਨਾ ਚਾਹਿਆ, ਪਰ ਹਰਿਆਣਾ ਉਹਨੂੰ ਅਪੋਜ਼ ਕਰਦਾ ਸੀ, ਤਾਂ ਉੱਨੀ ਸੌ ਪਚਾਸੀ ਦੇ ਵਿੱਚ ਜਾ ਕੇ ਇੱਕ ਸਮਝੌਤਾ ਹੁੰਦਾ ਹੈ ਜਿਹਨੂੰ ਰਾਜੀਵ ਲੌਂਗੋਵਾਲ ਸਮਝੌਤਾ ਕਹਿੰਦੇ ਆ। ਉਹ ਸਮਝੌਤੇ ਦੇ ਵਿੱਚ ਕਿਹਾ ਗਿਆ ਸੀ, ਕਿਹਾ ਨਹੀਂ, ਬਕਾਇਦਾ ਲਿਖਤੀ ਡਾਕੂਮੈਂਟ ਹੈ ਇਹ ਇੰਡੀਅਨ ਗਵਰਨਮੈਂਟ ਦਾ, ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਨੂੰ ਪੂਰਨ ਤੌਰ ਤੇ ਪੰਜਾਬ ਨੂੰ ਦੇ ਦਿੱਤਾ ਜਾਏਗਾ। ਇਹ ਬਿਲਕੁਲ ਇੰਡੀਅਨ ਗਵਰਨਮੈਂਟ ਦੇ ਰਿਕਾਰਡ ਦੇ ਵਿੱਚ ਲਿਖੀ ਗਈ ਗੱਲ ਹੈ, ਤੁਸੀਂ ਕੱਢ ਕੇ ਪੜ੍ਹ ਸਕਦੇ ਹੋ ਨੈਟ ਤੇ। ਉੱਨੀ ਸੌ ਛਿਆਸੀ ਦੇ ਵਿੱਚ ਜਦੋਂ ਜਿਹੜੀ ਡੇਟ ਨਿਯਤ ਕੀਤੀ ਗਈ ਛੱਬੀ ਜਨਵਰੀ ਉੱਨੀ ਸੌ ਛਿਆਸੀ, ਉਸ ਵੇਲੇ ਪੰਜਾਬ ਦੇ ਵਿੱਚ ਮਿਲੀਟੈਂਸੀ ਰਾਜ ਸੀਗਾ। ਤੁਹਾਨੂੰ ਪਤਾ ਹੈ ਵੀ ਉਸ ਵੇਲੇ ਜਿਹੜਾ ਖਾੜਕੂਵਾਦ ਦਾ ਸਮਾਂ ਚੱਲਦਾ ਸੀ, ਪੰਜਾਬ ਦੇ ਹਾਲਾਤ ਕੀ ਸੀਗੇ। ਸੋ ਉਹ ਚੀਜ਼ ਪੋਸਟਪੋਨਡ ਹੋ ਗਈ, ਹਰਿਆਣਾ ਅਪੋਜ਼ ਕਰ ਰਿਹਾ ਸੀ, ਬਹੁਤ ਸਾਰੇ ਕਾਰਨ ਸੀਗੇ। ਡਿਲੇ ਹੁੰਦਿਆਂ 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 ਇਸ ਚੀਜ਼ ਨੂੰ ਹੁਣ ਤਕਰੀਬਨ ਪੰਜਾਹ ਸਾਲ ਲੰਘ ਗਏ ਹੈ। ਇਹ ਕਾਟੋ ਕਲੇਸ਼, ਇਹ ਝੱਜੂ ਇਦਾਂ ਦਾ ਇਦਾਂ ਹੀ ਪਿਆ ਹੋਇਆ ਹੈ। ਪੰਜਾਹ ਸਾਲਾਂ ਤੋਂ ਲੈ ਕੇ ਹੁਣ ਤੱਕ ਹਰਿਆਣਾ ਕਹਿੰਦਾ ਹੈ ਵੀ ਚੰਡੀਗੜ੍ਹ ਦੇ ਉੱਤੇ ਸਾਡਾ ਹੱਕ ਹੈ, ਵੀ ਜਦੋਂ ਪੰਜਾਬ ਤੋਂ ਹਰਿਆਣਾ ਸਪਲਿਟ ਹੋਇਆ ਤਾਂ ਸਾਡਾ ਵੀ ਬਰਾਬਰ ਦਾ ਕੈਪੀਟਲ ਬਣਦਾ ਹੈ। ਉਸ ਵੇਲੇ ਤੱਕ ਜਦੋਂ ਚੰਡੀਗੜ੍ਹ ਬਣਾਇਆ ਗਿਆ ਸੀ ਸਾਂਝੇ ਪੰਜਾਬ ਵਾਸਤੇ, ਉਦੋਂ ਅਸੀਂ ਵੀ ਵਿੱਚ ਸੀਗੇ, ਵੀ ਸਾਨੂੰ ਵੀ ਉਹਦੇ ਵਿੱਚੋਂ ਹਿੱਸਾ ਮਿਲਣਾ ਚਾਹੀਦਾ ਹੈ ਜਾਂ ਫਿਰ ਸਾਨੂੰ ਕੇਂਦਰ ਸਰਕਾਰ ਕੰਪਨਸੇਸ਼ਨ ਦੇਵੇ। ਪਰ ਇੱਥੇ ਪੰਜਾਬ ਦਾ ਕਲੇਮ ਇਹ ਹੈ, ਪੰਜਾਬ ਕਹਿੰਦਾ ਹੈ ਵੀ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਤੁਹਾਨੂੰ ਥੋੜੇ ਸਮੇਂ ਬਾਅਦ ਜਿਹੜਾ ਚੰਡੀਗੜ੍ਹ ਹੈ ਉਹ ਪੂਰਨ ਤੌਰ ਤੇ ਦੇ ਦਿੱਤਾ ਜਾਏਗਾ, ਇਹ ਗਵਰਨਮੈਂਟ ਨੇ ਵਾਅਦਾ ਕੀਤਾ ਹੈ ਲਿਖਤੀ ਰੂਪ ਦੇ ਵਿੱਚ। ਉਸ ਤੋਂ ਬਾਅਦ ਦੁਬਾਰਾ ਫੇਰ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਉੱਨੀ ਸੌ ਪਚਾਸੀ ਦੇ ਵਿੱਚ, ਜਿਹਦੇ ਵਿੱਚ ਦੁਬਾਰਾ ਸਾਨੂੰ ਚੰਡੀਗੜ੍ਹ ਪੂਰਨ ਤੌਰ ਤੇ ਦੇਣ ਦੀ ਗੱਲ ਕੀਤੀ ਗਈ। ਤੀਜਾ ਪੰਜਾਬ ਜਿਹੜਾ ਉਹ ਕਹਿੰਦਾ ਹੈ ਵੀ ਸਾਡਿਆਂ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਹੈ, ਕਿਸੇ ਦੂਜੀ ਸਟੇਟ ਨੂੰ ਕਿਵੇਂ ਦੇ ਦਈਏ। ਸੋ ਇਹ ਦੋਹੇ ਸਟੇਟਾਂ ਦੀ ਕੰਟਰੋਵਰਸੀ ਹੁਣ ਤੱਕ ਇਦਾਂ ਹੀ ਚੱਲਦੀ ਰਹੀ ਹੈ, ਜੋ ਹੁਣ ਤੱਕ ਦੀ ਕਰੰਟ ਸਿਚੁਏਸ਼ਨ ਸੀਗੀ। ਹੁਣ ਆਪਾਂ ਗੱਲ ਕਰਦੇ ਹਾਂ ਆਰਟੀਕਲ ਦੋ ਸੌ ਚਾਲੀ ਦੀ, ਜਿਹੜੀ ਕਿ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਤਰਮੀਮ ਹੋਣੀ ਹੈ। ਹੁਣ ਹੁਣ ਜਿਹੜਾ ਵਿੰਟਰ ਸੈਸ਼ਨ ਚੱਲਣਾ ਹੈ ਨਾ ਸੰਸਦ ਦਾ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ, ਉਸ ਵੇਲੇ ਇੱਕ ਸੌ ਇਕੱਤੀਵੀਂ ਤਰਮੀਮ ਹੋਣੀ ਹੈ ਸੰਵਿਧਾਨ ਦੀ। ਉਹਦੇ ਵਿੱਚ ਕਿਹਾ ਇਹ ਗਿਆ ਕਿ ਚੰਡੀਗੜ੍ਹ ਨੂੰ ਸੰਵਿਧਾਨ ਦੀ ਧਾਰਾ ਆਰਟੀਕਲ ਨੰਬਰ ਦੋ ਸੌ ਚਾਲੀ ਦੇ ਅਧੀਨ ਲਿਆਇਆ ਜਾਏ। ਜੇ ਚੰਡੀਗੜ੍ਹ ਦੋ ਸੌ ਚਾਲੀ ਆਰਟੀਕਲ ਦੇ ਅਧੀਨ ਆ ਜਾਂਦਾ ਹੈ ਤਾਂ ਸੰਵਿਧਾਨ ਦੀ ਧਾਰਾ ਦੋ ਸੌ ਚਾਲੀ ਇਹ ਕਹਿੰਦੀ ਹੈ ਕਿ ਜਿਹੜੀ ਵੀ ਯੂਟੀ ਉਹਦੇ ਅਧੀਨ ਆ ਗਈ, ਉਹਦੇ ਉੱਤੇ ਪੂਰਨ ਤੌਰ ਤੇ ਅਧਿਕਾਰ ਕੇਂਦਰ ਦਾ ਹੋਏਗਾ। ਉਹ ਕਿਸੇ ਵੀ ਸਟੇਟ ਦੀ ਕੋਈ ਰਾਜਧਾਨੀ ਨਹੀਂ ਰਹੇਗੀ, ਕਿਸੇ ਸਟੇਟ ਦਾ ਉੱਥੇ ਕੋਈ ਹੱਕ ਨਹੀਂ ਰਹੇਗਾ। ਹੁਣ ਤੱਕ ਇਹ ਸੀਗਾ ਵੀ ਦੋ ਸੌ ਉਨਤਾਲੀ ਆਰਟੀਕਲ ਉੱਥੇ ਲਾਗੂ ਸੀ, ਜਿਹਦੇ ਤਹਿਤ ਇਦਾਂ ਸੀ ਵੀ ਸੱਠ ਚਾਲੀ ਦੀ ਰੇਸ਼ੋ ਦੇ ਉੱਤੇ ਚੰਡੀਗੜ੍ਹ ਨੂੰ ਪੰਜਾਬ ਤੇ ਹਰਿਆਣੇ ਦੇ ਵਿੱਚ ਵੰਡਿਆ ਗਿਆ ਸੀ। ਭਾਵ ਕਿ ਉੱਥੇ ਜਿਹੜਾ ਵੀ ਕੰਮ ਹੋਣਾ ਹੈ, ਜੇ ਨੌਕਰੀਆਂ ਦੇਣੀਆਂ ਤਾਂ ਸੱਠ ਪਰਸੈਂਟ ਪੰਜਾਬ ਦੇ ਬੰਦਿਆਂ ਦੀਆਂ ਤੇ ਚਾਲੀ ਪਰਸੈਂਟ ਹਰਿਆਣੇ ਦੀਆਂ। ਇਸੇ ਤਰ੍ਹਾਂ ਹੀ ਸੱਠ ਚਾਲੀ ਦੇ ਰੇਸ਼ੋ ਨਾਲ ਸਾਰਾ ਕੁਝ ਵੰਡਿਆ ਹੋਇਆ ਸੀ। ਦੋ ਸੌ ਉਨਤਾਲੀ ਆਰਟੀਕਲ ਦੇ ਅਧੀਨ ਇਹ ਸੀਗਾ ਕਿ ਚੰਡੀਗੜ੍ਹ ਦਾ ਜਿਹੜਾ ਰਾਜਪਾਲ ਹੈ ਉਹ ਤੇ ਇੱਕ ਜਿਹੜਾ ਪੰਜਾਬ ਦਾ ਰਾਜਪਾਲ ਹੈ ਉਹ, ਜਦ ਵੀ ਕੋਈ ਚੰਡੀਗੜ੍ਹ ਰਿਲੇਟਡ ਫੈਸਲਾ ਹੋਣਾ ਸੀ ਤਾਂ ਉਹ ਦੋਹੇ ਰਾਜਪਾਲਾਂ ਦੀ ਸਾਂਝੀ ਸਲਾਹ ਦੇ ਨਾਲ ਹੋਣਾ ਸੀ। ਪਰ ਜੇ ਇਹ ਕੇਂਦਰ ਦੇ ਅਧੀਨ ਹੋ ਗਿਆ ਤਾਂ ਸਾਰਾ ਕੁਝ ਫਿਰ ਇੰਡੀਪੈਂਡੈਂਟਲੀ ਕੇਂਦਰ ਦੇ ਅਧੀਨ ਚਲਾ ਜਾਏਗਾ, ਉੱਥੇ ਪੰਜਾਬ ਦੀ ਕੋਈ ਬਾਤ ਵੀ ਨਹੀਂ ਪੁੱਛੀ ਜਾਏਗੀ। ਇਹ ਸੰਵਿਧਾਨ ਦੀ ਧਾਰਾ ਦੋ ਸੌ ਉਨਤਾਲੀ ਦੇ ਤਹਿਤ, ਆਰਟੀਕਲ ਨੰਬਰ ਦੋ ਸੌ ਉਨਤਾਲੀ ਦੇ ਤਹਿਤ ਇਦਾਂ ਹੀ ਚੱਲ ਰਿਹਾ ਸੀ। ਪਰ ਜੇ ਦੋ ਸੌ ਚਾਲੀ ਆਰਟੀਕਲ ਦੇ ਅਧੀਨ ਚੰਡੀਗੜ੍ਹ ਆ ਜਾਂਦਾ ਹੈ ਤਾਂ ਪੂਰਨ ਤੌਰ ਤੇ ਕੇਂਦਰ ਦਾ ਹੱਕ ਹੋਏਗਾ, ਉਹਦੇ ਵਿੱਚੋਂ ਸੱਠ ਚਾਲੀ ਵਾਲਾ ਮਸਲਾ ਬਿਲਕੁਲ ਖਤਮ ਹੋ ਜਾਏਗਾ। ਪੰਜਾਬ ਉੱਥੇ ਕੁਝ ਵੀ ਨਹੀਂ ਕਰ ਸਕਦਾ, ਕਰ ਹਰਿਆਣਾ ਵੀ ਨਹੀਂ ਸਕਦਾ। ਪਰ ਸਾਨੂੰ ਨਹੀਂ ਪਤਾ ਵੀ ਉਹ ਅਪੋਜ਼ ਕਰਨਗੇ ਜਾਂ ਨਹੀਂ ਕਰਨਗੇ ਇਸ ਚੀਜ਼ ਨੂੰ, ਪਰ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖਾਸੀ ਪੋਲੀਟੀਕਲ ਟੈਨਸ਼ਨ ਕ੍ਰੀਏਟ ਹੋਣੀ ਸ਼ੁਰੂ ਹੋ ਗਈ ਹੈ। ਫਿਰ ਚਾਹੇ ਉਹ ਮੌਜੂਦਾ ਜਿਹੜੀ ਸੱਤਾਧਾਰੀ ਧਿਰ ਹੈ, ਚਾਹੇ ਉਹ ਵਿਰੋਧੀ ਧਿਰ ਹੈ, ਚਾਹੇ ਜਿਹੜੇ ਪਹਿਲਾਂ ਕੋਈ ਸੱਤਾਧਾਰੀ ਰਹਿ ਚੁੱਕੇ ਹੈ, ਸਾਰੇ ਬੰਦੇ ਇਸ ਚੀਜ਼ ਦੇ ਉੱਤੇ ਲੱਗੇ ਹੋਏ ਆ ਵੀ ਅਸੀਂ ਇੱਕ ਇੰਚ ਵੀ ਚੰਡੀਗੜ੍ਹ ਦਾ ਕੇਂਦਰ ਨੂੰ ਆਪਣੇ ਅਧੀਨ ਨਹੀਂ ਲੈਣ ਦੇਵਾਂਗੇ, ਬਲਕਿ ਚੰਡੀਗੜ੍ਹ ਤਾਂ ਪੂਰਨ ਤੌਰ ਤੇ ਸਾਨੂੰ ਚਾਹੀਦਾ ਹੈ। ਹਰ ਇੱਕ ਲੀਡਰ, ਭਾਵੇਂ ਕੋਈ ਮੌਜੂਦਾ ਹੈ ਭਾਵੇਂ ਸਾਬਕਾ ਹੈ, ਹਰ ਇੱਕ ਬੰਦਾ ਇਸ ਵੇਲੇ ਸਟੇਟਮੈਂਟ ਦੇ ਰਿਹਾ ਹੈ। ਸੋ ਇਹ ਅਸਲ ਦੇ ਵਿੱਚ ਮੁੱਦਾ ਹੈ ਆਰਟੀਕਲ ਨੰਬਰ ਦੋ ਸੌ ਚਾਲੀ ਦਾ। ਹੁਣ ਇਸ ਚੀਜ਼ ਨੂੰ ਲੈ ਕੇ ਸਭ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਸਾਰੇ ਬੰਦੇ ਅਪੋਜ਼ ਕਰ ਰਹੇ ਹੈ ਪੰਜਾਬ ਦੇ। ਮੈਨੂੰ ਨਹੀਂ ਪਤਾ ਵੀ ਹਰਿਆਣੇ ਦੇ ਵਿੱਚੋਂ ਕੋਈ ਅਪੋਜ਼ ਕਰ ਰਿਹਾ ਹੈ ਕਿ ਨਹੀਂ ਕਰ ਰਿਹਾ, ਪਰ ਪੰਜਾਬ ਦੇ ਵਿੱਚੋਂ ਲਗਾਤਾਰ ਸਟੇਟਮੈਂਟਸ ਜਾਰੀ ਹੋ ਰਹੀਆਂ। ਈਵਨ ਕਿ ਪੰਜਾਬ ਭਾਜਪਾ ਨੇ ਵੀ ਪੰਜਾਬ ਨਾਲ ਖੜਨ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ ਦਾ ਹੱਕ ਪੂਰੀ ਤਰ੍ਹਾਂ ਪੂਰਾਂਗੇ। ਸ਼ਾਇਦ ਹੋ ਸਕਦਾ ਹੈ, ਸੁਣਨ 'ਚ ਇਹ ਵੀ ਆਇਆ ਹੈ ਵੀ ਕੇਂਦਰ ਵੱਲੋਂ ਇਹ ਹੁੰਗਾਰਾ ਆਇਆ ਹੈ ਵੀ ਨਹੀਂ, ਇਦਾਂ ਦਾ ਅਸੀਂ ਕੋਈ ਬਿੱਲ ਪਾਸ ਨਹੀਂ ਕਰਾਂਗੇ। ਪਰ ਚਲੋ ਹੁੰਦਾ ਜਾਂ ਨਹੀਂ ਹੁੰਦਾ, ਰੌਲਾ ਇਹ ਜ਼ਰੂਰ ਪੈ ਰਿਹਾ ਹੈ। ਮੈਂ ਤੁਹਾਨੂੰ ਇਹ ਦੱਸ ਦਿੱਤਾ ਹੈ ਕਿ ਜੇਕਰ ਦੋ ਸੌ ਚਾਲੀ ਦੇ ਅਧੀਨ ਚੰਡੀਗੜ੍ਹ ਆਂਦਾ ਹੈ ਤਾਂ ਸਦਾ ਲਈ ਅਸੀਂ ਚੰਡੀਗੜ੍ਹ ਦੇ ਉੱਤੋਂ ਆਪਦੇ ਹੱਕ ਖੋ ਬੈਠਾਂਗੇ। ਕੇਂਦਰ ਆਪਣੀ ਮਨਮਰਜ਼ੀ ਅਨੁਸਾਰ ਜਿਵੇਂ ਦਿੱਲੀ ਨੂੰ ਚਲਾਉਂਦਾ ਹੈ ਜਾਂ ਜਿਵੇਂ ਬਾਕੀ ਦੀ ਯੂਟੀਸ ਨੂੰ ਚਲਾਉਂਦਾ ਹੈ, ਉਦਾਂ ਹੀ ਚਲਾਏਗਾ। ਉੱਥੇ ਫਿਰ ਅਸੀਂ ਕੋਈ ਵੀ ਕਲੇਮ ਚਾਹ ਕੇ ਵੀ ਨਹੀਂ ਕਰ ਸਕਦੇ। ਜਿਹੜੇ ਚੰਡੀਗੜ੍ਹ ਵਾਸਤੇ ਅਸੀਂ ਲੜਦੇ ਰਹੇ ਹਾਂ, ਜਿਹੜੇ ਚੰਡੀਗੜ੍ਹ ਨੂੰ ਅਸੀਂ ਕਹਿੰਦੇ ਰਹੇ ਹਾਂ ਵੀ ਇਹ ਸਾਡਾ ਪੁਆਧੀਆਂ ਦਾ ਹੈ, ਖਾਸ ਕਰ ਅਸੀਂ ਪੁਆਧ ਵਾਲੇ ਕਹਿੰਦੇ ਹਾਂ ਵੀ ਪੁਆਧ ਦੇ ਬੱਤੀ ਤੇਤੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਹੈ। ਕੋਈ ਕਹਿੰਦਾ ਹੈ ਫਲਾਣੀ ਥਾਂ ਤੇ ਟ੍ਰਿਬਿਊਨ ਚੌਂਕ ਤੇ ਸਾਡੀ ਮੋਟਰ ਹੁੰਦੀ ਸੀ, ਕੋਈ ਕਹਿੰਦਾ ਹੈ ਜੀ ਜਿੱਥੇ ਸੈਕਟਰ ਸਤਾਰਾਂ ਬਣਿਆ ਉੱਥੇ ਅਸੀਂ ਚਰੀ ਬੀਜਦੇ ਸਾਂ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਉਹ ਬਜ਼ੁਰਗ ਵੀ ਮੌਜੂਦ ਨੇ ਹਜੇ, ਜਿਹੜੇ ਕਹਿੰਦੇ ਆ ਵੀ ਅਸੀਂ ਇੱਥੇ ਹਲ ਵਾਹੇ ਆ ਆਪਣੇ ਹੱਥੀਂ, ਉਹ ਵੀ ਮੌਜੂਦ ਨੇ। ਫਿਰ ਉਹ ਸਾਰੇ ਦਾਅਵੇ, ਉਹ ਸਾਰਾ ਕੁਝ ਖਤਮ ਹੋ ਜਾਏਗਾ। ਇਹ ਜਿਹੜਾ ਚੰਡੀਗੜ੍ਹ ਪੰਜਾਬ ਦਾ ਹੋਣਾ ਹੈ, ਇਹ ਇੱਕ ਸੁਪਨਾ ਹੀ ਰਹਿ ਜਾਏਗਾ ਜੇਕਰ ਧਾਰਾ ਦੋ ਸੌ ਚਾਲੀ ਲਾਗੂ ਹੋ ਜਾਂਦੀ ਹੈ। ਸੋ ਸਾਡੀ ਇਹ ਬੇਨਤੀ ਹੈ, ਦੇਖੋ ਮੈਂ ਕਿਸੇ ਵੀ ਤਰ੍ਹਾਂ ਦੀ ਭੜਕਾਹਟ ਨਹੀਂ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਮਿਸਗਾਈਡ ਨਹੀਂ ਕਰਨਾ ਚਾਹੁੰਦਾ, ਪਰ ਜੇ ਨਿਊਟਰਲ ਹੋ ਕੇ ਦੇਖਿਆ ਜਾਏ, ਮੰਨ ਲਓ ਮੈਂ ਇੱਕ ਨਾਨ ਪੰਜਾਬੀ ਹੋ ਕੇ ਗੱਲ ਕਰਦਾ, ਇੱਕ ਨਿਊਟਰਲ, ਇੱਕ ਐਜ਼ ਐਨ ਇੰਡੀਅਨ ਗੱਲ ਕਰਦੇ ਆ, ਨਾ ਮੈਂ ਪੰਜਾਬੀ ਆ ਨਾ ਮੈਂ ਹਰਿਆਣਵੀ ਆ, ਮੈਂ ਇੱਕ ਕੋਈ ਅਦਰ ਸਟੇਟ ਤੋਂ ਕੋਈ ਅਦਰ ਇੰਡੀਅਨ ਬਣ ਕੇ ਗੱਲ ਕਰਾਂ, ਤਾਂ ਵੀ ਆਪਾਂ ਨੂੰ ਇਹ ਲੱਗੇਗਾ ਵੀ ਯਾਰ ਜਦੋਂ ਪੰਜਾਬ ਨਾਲ ਵਾਅਦੇ ਕੀਤੇ ਐ, ਤੁਸੀਂ ਉੱਨੀ ਸੌ ਛਿਆਹਠ ਦਾ ਜਿਹੜਾ ਪੰਜਾਬ ਐਕਟ ਹੈ ਉਦੋਂ ਲਿਖਤੀ ਰੂਪ ਚ ਦੇ ਚੁੱਕੇ ਹੋ, ਫਿਰ ਉੱਨੀ ਸੌ ਪਚਾਸੀ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਲਿਖਤੀ ਦੇ ਚੁੱਕੇ ਹੋ, ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਨੇ ਵਾਅਦੇ ਕੀਤੇ ਐ, ਤੇ ਇਹ ਨੰਗਾ ਸੱਚ ਹੈ ਵੀ ਪੰਜਾਬ ਦੀ ਜ਼ਮੀਨ ਤੇ ਚੰਡੀਗੜ੍ਹ ਬਣਿਆ ਹੈ, ਹੁਣ ਤੱਕ ਸਾਰੇ ਮੰਨਦੇ ਆਏ ਐ, ਫਿਰ ਕਿਉਂ ਨਹੀਂ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਂਦਾ? ਕਿਉਂ ਇਸ ਕਨਫਲਿਕਟ ਨੂੰ ਐਜ਼ it is ਰੱਖਿਆ ਜਾਂਦਾ ਹੈ? ਮੈਨੂੰ ਤੇ ਐਂ ਲੱਗਦਾ ਹੈ ਜਦੋਂ ਵੀ ਕਦੇ ਪੰਜਾਬ ਦੇ ਵਿੱਚ ਵੋਟਾਂ ਆਉਣ ਵਾਲੀਆਂ ਹੁੰਦੀਆਂ ਤਾਂ ਪੰਜਾਬ ਦੇ ਵਿੱਚ ਇੱਕ ਇਹ ਚੰਡੀਗੜ੍ਹ ਵਾਲਾ ਮਸਲਾ ਤੇ ਦੂਜਾ ਐਸ ਵਾਈ ਐਲ ਦਾ ਮਸਲਾ, ਇਹ ਕੱਢ ਕੇ ਬਾਹਰ ਰੱਖ ਦਿੱਤੇ ਜਾਂਦੇ ਐ। ਜਦੋਂ ਹੀ ਵੋਟਾਂ ਲੰਘ ਜਾਂਦੀਆਂ ਫਿਰ ਇਹਨਾਂ ਨੂੰ ਰੇਸ਼ਮੀ ਕੱਪੜੇ ਦੇ ਵਿੱਚ ਲਪੇਟ ਕੇ ਇੱਕ ਟਰੰਕ ਦੇ ਵਿੱਚ ਪਾ ਕੇ ਰੱਖ ਦਿੱਤਾ ਜਾਂਦਾ ਹੈ। ਇਹ ਮਸਲੇ ਹੀ ਸਾਡੇ ਵੋਟਾਂ ਵਾਲੇ ਮਸਲੇ ਬਣ ਕੇ ਰਹਿ ਗਏ ਐ। ਸਾਡੇ ਤਾਂ ਕਹਿਣ ਲੱਗ ਪਏ ਐ ਲੋਕ, ਐਸ ਵਾਈ ਐਲ ਵੱਲ ਜਦੋਂ ਜਾਂਦੇ ਆ ਨਾ ਲੰਘ ਕੇ, ਉੱਥੋਂ ਕਹਿੰਦੇ ਆ ਵੀ ਇਹ ਵੋਟਾਂ ਵਾਲੀ ਨਹਿਰ ਹੈ, ਕਿਉਂਕਿ ਇਹਦਾ ਚੇਤਾ ਹੀ ਵੋਟਾਂ ਦੇ ਸਮੇਂ ਆਉਂਦਾ ਹੈ ਤੇ ਚੰਡੀਗੜ੍ਹ ਦਾ ਚੇਤਾ ਵੀ ਵੋਟਾਂ ਦੇ ਸਮੇਂ ਹੀ ਆਉਂਦਾ ਹੈ। ਕਦੇ ਕੋਈ ਕੁਝ ਕਹਿ ਦਿੰਦਾ ਹੈ, ਕੋਈ ਕੁਝ ਕਹਿ ਦਿੰਦਾ ਹੈ, ਫਿਰ ਚੰਡੀਗੜ੍ਹ ਦੇ ਵਾਸਤੇ ਲਹੂ ਬਹਾਣ ਨੂੰ ਤੁਰੇ ਰਹਿੰਦੇ ਐ। ਪੰਜਾਹ ਸਾਲ ਹੋ ਗਏ ਇਹ ਮਸਲਾ ਜਿਉਂ ਦੀ ਤਿਉਂ ਇਦਾਂ ਹੀ ਚੱਲਦਾ ਆ ਰਿਹਾ ਹੈ। ਸੋ ਮੇਰਾ ਮੋਟਿਵ ਸੀਗਾ ਤੁਹਾਨੂੰ ਇਹ ਜਿਹੜੀ ਦੋ ਸੌ ਚਾਲੀ ਵਾਲਾ ਆਰਟੀਕਲ ਦਾ ਰੌਲਾ ਪੈਂਦਾ ਜਾਂ ਇੱਕ ਸੌ ਇਕੱਤੀਵੀਂ ਤਰਮੀਮ ਦਾ ਰੌਲਾ ਪੈਂਦਾ ਸੰਵਿਧਾਨ ਦੀ ਦਾ, ਇਹਦੇ ਬਾਰੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਤਹਿ ਤੋਂ ਤਹਿ ਤੱਕ ਬਿਲਕੁਲ ਸਰਲ ਭਾਸ਼ਾ ਦੇ ਵਿੱਚ ਦੇ ਦਵਾਂ, ਜੋ ਮੈਂ ਤੁਹਾਨੂੰ ਦੇ ਚੁੱਕਿਆ। ਜੇ ਤੁਹਾਨੂੰ ਸਾਰੀ ਗੱਲ ਤਹਿ ਤੋਂ ਤਹਿ ਤੱਕ ਸਮਝ ਆਈ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਬੜੀ ਜਲਦੀ ਇਦਾਂ ਹੀ ਸੱਚ ਤੇ ਤੱਥ ਦੀ ਵੀਡੀਓ ਲੈ ਕੇ ਪੇਸ਼ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।